ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਜਿਸ ਪੰਜਾਬੀ ਸਿਤਾਰੇ ਦੀ ਗੱਲ ਕਰਨ ਜਾ ਰਹੇ ਹਾਂ, ਉਹ ਇਕੱਲਾ ਕੋਈ ਸਿੰਗਰ ਹੀ ਨਹੀਂ, ਉਹ ਸਿੰਗਰ ਹੋਣ ਦੇ ਨਾਲ ਨਾਲ ਬਹੁਤ ਵਧੀਆ ਐਕਟਰ, Song ਰਾਈਟਰ ਤੇ ਡਾਇਰੈਕਟਰ ਵੀ ਹੈ, ਜਿਸ ਦਾ ਗਾਣਾ ਆਇਆ ਸੀ ਮੁੰਡਿਆਂ ਨੂੰ ਚੜ੍ਹਦੀ ਠਾਰੀ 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 ਉਹਦੀ ਹੀਟ ਤੇ, ਮਰਜਾਣੀ ਪਾਉਂਦੀ ਭੰਗੜਾ ਅੰਗਰੇਜ਼ੀ ਬੀਟ ਤੇ, ਉਹਦੇ ਸਿਲਕੀ ਸਿਲਕੀ ਵਾਲ ਨਸਲ ਦੀ ਗੋਰੀ ਆ, ਉਹ ਛੇ ਫੁੱਟੀ ਮੁਟਿਆਰ ਗੰਨੇ ਦੀ ਪੋਰੀ ਆ, ਖਫਾ ਰਤਾ ਨਹੀਂ ਹੁੰਦੀ ਕਿਸੇ ਦੀ ਚੀਟ ਤੇ, ਮਰਜਾਣੀ ਪਾਉਂਦੀ ਭੰਗੜਾ ਅੰਗਰੇਜ਼ੀ ਬੀਟ ਤੇ। ਸੋ ਦੋਸਤੋ, ਇਸ ਤੋਂ ਬਿਨਾਂ ਵੀ ਉਸਦੇ ਬਹੁਤ ਸਾਰੇ ਸਿੰਗਲ ਟਰੈਕ ਆਏ ਜਿਹੜੇ ਸੁਪਰ ਡੁਪਰ ਹਿੱਟ ਰਹੇ, ਜਿਵੇਂ ਗੱਭਰੂ, ਤਾਰਿਆ ਰਾਜ ਕਰਦਾ, ਕਿੰਨੀ ਸੋਹਣੀ, ਅੰਗਰੇਜ਼ੀ ਬੀਟ, ਦੀ ਗੈਂਗਸਟਰ, ਮਲਾਜੇਦਾਰੀਆਂ, ਹੈਲੋ ਹੈਲੋ ਸ਼ਟ ਅਪ। ਹਾਂ, ਇੰਨੇ ਸ਼ਬਦਾਂ ਨਾਲ ਸ਼ਾਇਦ ਤੁਹਾਨੂੰ ਗਾਣਿਆਂ ਤੋਂ ਬਾਈ ਦਾ ਨਾਮ ਤਾਂ ਬਿਲਕੁਲ ਕਲੀਅਰ ਹੋ ਗਿਆ ਹੋਊਗਾ। ਜੋ ਮੇਰੀ ਮੁਰਾਦ ਹੈ, ਜੋ ਸਭ ਦਾ ਫੇਵਰੇਟ ਹੈ, ਮੇਰਾ ਖੁਦ ਦਾ ਬੜਾ ਫੇਵਰੇਟ ਹੈ, ਪੰਜਾਬੀਆਂ ਦੇ ਦਿਲਾਂ ਦੀ ਧੜਕਣ ਹੈ gippy grewal. ਸੋ ਦੋਸਤੋ, ਅੱਜ ਆਪਾਂ gippy grewal ਬਾਈ ਬਾਰੇ ਗੱਲਬਾਤ ਕਰਾਂਗੇ, ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀ ਫੈਮਿਲੀ ਬਾਰੇ ਗੱਲਬਾਤ ਕਰਾਂਗੇ। ਤੇ ਦੋਸਤੋ, ਮੈਂ ਤੁਹਾਨੂੰ ਰਿਕੁਐਸਟ ਕਰੂੰਗਾ, ਜੇ ਤੁਸੀਂ ਮੇਰਾ ਚੈਨਲ Bolly Holly Baba ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸ ਵੀਡੀਓ ਦੇ ਨੀਚੇ ਜਿਹੜਾ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਕਲਿੱਕ ਕਰਕੇ ਮੇਰਾ ਚੈਨਲ ਪਹਿਲਾਂ ਜਰੂਰ ਸਬਸਕ੍ਰਾਈਬ ਕਰ ਲਓ। ਸੋ ਦੋਸਤੋ, ਇਸ ਵੀਡੀਓ ਦੀ ਫਰਮਾਇਸ਼ ਮੈਨੂੰ ਕਾਫੀ ਦਿਨਾਂ ਤੋਂ ਮੇਰੇ ਫੇਸਬੁੱਕ ਤੇ ਵੀ ਮੈਨੂੰ ਕਮੈਂਟ ਆ ਰਹੇ ਸੀ, ਯੂਟਿਊਬ ਤੇ ਬਾਈ ਨੇ ਖਾਸ ਤੌਰ ਤੇ ਬੰਟੀ ਮਹਿਰਾ ਜੀ ਨੇ ਕਮੈਂਟ ਕੀਤਾ ਸੀ ਕਿ ਪਲੀਜ਼ gippy grewal ਦੀ ਵੀਡੀਓ ਜਰੂਰ ਬਣਾਓ। ਸੋ ਬਾਈ ਦਾ ਅੱਜ ਆਪਾਂ ਲਾਂਭਾ ਲਾਇਆ, ਮੈਨੂੰ ਉਮੀਦ ਆ ਬਾਈ ਵੀਡੀਓ ਦੇਖ ਰਿਹਾ ਹੋਊਗਾ ਤਾਂ ਖੁਸ਼ ਹੋਊਗਾ। ਬਾਈ, ਜੇ ਕਿਸੇ ਹੋਰ ਦੇ ਵੀ ਮੇਰਾ ਦਰਸ਼ਕ, ਜੋ ਮੇਰਾ ਪਿਆਰ ਭਰਾ ਕੋਈ ਵੀਡੀਓ ਦੇਖ ਰਿਹਾ, ਤਾਂ ਜੇ ਉਹਨਾਂ ਦੇ ਮਨ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਵੀਡੀਓ ਹੈ ਕਿ ਕਿਸੇ ਉਹਨਾਂ ਦਾ ਕੋਈ ਫੇਵਰੇਟ ਸਿੰਗਰ ਆ, ਉਸ ਬਾਰੇ ਜੇ ਵੀਡੀਓ ਬਣਵਾਉਣ ਲਈ ਕਹਿਣਾ ਚਾਹੁੰਦੇ ਤਾਂ ਕਮੈਂਟ ਵਿੱਚ ਜਾ ਕੇ ਤੁਸੀਂ ਵੀਰੇ ਆਪਣੀ ਵੀਡੀਓ ਦੱਸ ਸਕਦੇ ਹੋ, ਆਪਾਂ ਜਲਦੀ ਤੋਂ ਜਲਦੀ ਤੁਹਾਡੀ ਵੀਡੀਓ ਅਪਲੋਡ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਦੋਸਤੋ, ਤੁਹਾਡਾ ਹੁਣ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ gippy grewal ਦੇ ਜੀਵਨ ਤੇ ਇੱਕ ਝਾਤ ਮਾਰਦੇ ਹਾਂ, ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀ ਫੈਮਿਲੀ ਬਾਰੇ, ਮਿਊਜ਼ਿਕ ਕਰੀਅਰ ਬਾਰੇ, ਫਿਲਮੀ ਕਰੀਅਰ ਬਾਰੇ ਗੱਲਬਾਤ ਕਰਦੇ ਹਾਂ। gippy grewal ਦਾ ਜਨਮ ਦੋ ਜਨਵਰੀ ਉੱਨੀ ਸੌ ਤਰਾਸੀ ਨੂੰ ਬੀਬੀ ਕੁਲਵੰਤ ਕੌਰ ਦੀ ਕੁੱਖੋਂ ਅਤੇ ਸਰਦਾਰ ਸੰਤੋਖ ਸਿੰਘ ਦੇ ਘਰ ਕੂਮ ਕਲਾਂ, ਜੋ ਕਿ ਜ਼ਿਲ੍ਹਾ ਲੁਧਿਆਣਾ ਵਿੱਚ ਪੈਂਦਾ ਹੈ, ਹੋਇਆ। ਉਹਨਾਂ ਦਾ ਜੋ ਪੂਰਾ ਨਾਮ ਹੈ ਉਹ ਹੈ ਰੁਪਿੰਦਰ ਸਿੰਘ grewal ਤੇ ਉਹਨਾਂ ਦੇ ਪਰਿਵਾਰ ਵਿੱਚ ਉਸ ਨਾਲੋਂ ਇੱਕ ਉਸ ਦਾ ਵੱਡਾ ਭਰਾ ਵੀ ਹੈ ਜਿਸ ਦਾ ਨਾਂ ਹੈ ਸਿੱਪੀ grewal, ਜੋ ਕਿ ਅੱਜ ਕੱਲ੍ਹ ਆਸਟ੍ਰੇਲੀਆ ਵਿੱਚ ਸੈਟਲ ਨੇ। ਇਸ ਤੋਂ ਬਿਨਾਂ ਦੋਸਤੋ, ਜੇ ਆਪਾਂ ਉਹਨਾਂ ਦੀ ਮੈਰਿਜ ਲਾਈਫ ਦੀ ਗੱਲ ਕਰ ਲਈਏ ਤਾਂ ਉਹਨਾਂ ਦੀ ਮੈਰਿਜ ਹੋ ਚੁੱਕੀ ਹੈ ਤੇ ਉਹਨਾਂ ਦੀ wife ਦਾ ਨਾਮ ਹੈ ਰਵਨੀਤ ਕੌਰ grewal. ਉਹਨਾਂ ਦੀ ਮੈਰਿਜ ਤੋਂ ਬਾਅਦ ਉਹਨਾਂ ਦੇ ਘਰ ਦੋ ਪੁੱਤਰਾਂ ਦਾ ਜਨਮ ਹੋਇਆ, ਜਿਸ ਵਿੱਚ ਇੱਕ ਦਾ ਨਾਮ ਹੈ ਏਕਮਕਾਰ ਸਿੰਘ, ਜਿਹਨੂੰ ਉਹ ਪਿਆਰ ਨਾਲ ਏਕਮ ਕਹਿੰਦੇ ਆ, ਤੇ ਦੂਜੇ ਦਾ ਨਾਮ ਹੈ ਗੁਰਫਤਿਹ ਸਿੰਘ, ਜਿਹਨੂੰ ਬਾਈ gippy grewal ਬੜੇ ਪਿਆਰ ਨਾਲ ਸ਼ਿੰਦੇ ਕਹਿ ਕੇ ਬੁਲਾਉਂਦਾ। ਬੜੇ ਹੀ ਪਿਆਰੇ ਦੋਨੋਂ ਬੱਚੇ ਆ।
ਤੇ ਦੋਸਤੋ, ਇਸ ਤੋਂ ਬਿਨਾਂ ਆਪਾਂ ਉਹਨਾਂ ਦੀ ਜੇ ਅਰਲੀ ਲਾਈਫ ਤੇ ਇੱਕ ਨਜ਼ਰ ਮਾਰੀਏ ਤਾਂ ਬਾਈ ਨੇ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਸਟਰਗਲ ਕੀਤਾ। ਉਹਨਾਂ ਨੇ ਹੋਟਲ ਮੈਨੇਜਮੈਂਟ ਵਿੱਚ ਆਪਣੀ ਡਿਗਰੀ ਕੰਪਲੀਟ ਕੀਤੀ ਤੇ ਡਿਗਰੀ ਕੰਪਲੀਟ ਕਰਨ ਤੋਂ ਬਾਅਦ ਦਿੱਲੀ ਦੇ ਇੱਕ ਹੋਟਲ ਵਿੱਚ ਉਹਨਾਂ ਨੇ ਐਜ਼ ਏ ਵੇਟਰ ਵੀ ਆਪਣੀ ਜੌਬ ਕੀਤੀ, ਜਿੱਥੇ ਉਹਨਾਂ ਨੂੰ ਸਿਰਫ ਮਹੀਨੇ ਦਾ ਪੈਂਹਠ ਸੌ ਰੁਪਈਆ ਹੀ ਮਿਲਦਾ ਸੀ। ਪਰ ਬਾਈ ਨੇ ਹਿੰਮਤ ਨਹੀਂ ਹਾਰੀ। ਉਹਨਾਂ ਨੂੰ ਗਾਇਕੀ ਦਾ ਸ਼ੌਂਕ ਆਪਣੇ ਬਚਪਨ ਤੋਂ ਸੀ, ਉਹ ਗਾਉਣਾ ਪਸੰਦ ਕਰਦੇ ਸੀ। ਸੋ ਘਰ ਦੇ ਕੁਝ ਹਾਲਾਤ ਐਸੇ ਸੀ ਕਿ ਉਹਨਾਂ ਨੂੰ, ਜਿਵੇਂ ਆਪਾਂ ਜਾਣਦੇ ਹਾਂ ਕਿ ਗੀਤਕਾਰੀ ਜਾਂ ਗਾਇਕੀ ਵਿੱਚ ਵੀ ਬਹੁਤ ਜ਼ਿਆਦਾ ਪੈਸੇ ਦੀ ਲੋੜ ਆ, ਸਿੰਗਿੰਗ ਕਰਨਾ ਵੀ ਅੱਜ ਕੱਲ੍ਹ ਆਸਾਨ ਨਹੀਂ। ਸੋ ਬਾਈ ਨੇ ਫਿਰ ਉੱਥੋਂ ਕੈਨੇਡਾ ਮੂਵ ਕੀਤਾ। ਉੱਥੇ ਜਾ ਕੇ ਉਹਨਾਂ ਨੇ ਪੂਰੀ ਤਰ੍ਹਾਂ ਹਾਰਡ ਵਰਕ ਕੀਤਾ, ਬਹੁਤ ਸਖਤ ਮਿਹਨਤ ਕੀਤੀ ਤੇ ਵੀਰ ਨੇ ਉੱਥੇ ਸਿਕਿਉਰਿਟੀ ਗਾਰਡ ਦੀ ਜੌਬ ਕੀਤੀ। ਸਿਕਿਉਰਿਟੀ ਗਾਰਡ ਦੀ ਜੌਬ ਕਰਕੇ ਆਪਣੇ ਪੈਸੇ ਵਗੈਰਾ ਇਕੱਠੇ ਕੀਤੇ ਤੇ ਉਹਨਾਂ ਦੀ wife ਰਵਨੀਤ ਕੌਰ ਉੱਥੇ ਸਬਵੇ ਵਿੱਚ ਵਰਕ ਕਰਦੀ ਸੀ। ਸੋ ਦੋਸਤੋ, ਇਹ ਉਹਨਾਂ ਦੀ ਕੁਝ ਲਾਈਫ ਬਾਰੇ ਸੀ ਜਿੱਥੇ ਉਹਨਾਂ ਨੇ ਸਟਰਗਲ ਕੀਤਾ ਤੇ ਹੌਲੀ ਹੌਲੀ ਪੌੜੀਆਂ ਚੜ੍ਹਦੇ ਗਏ, ਕਿਉਂਕਿ ਕਹਿੰਦੇ ਕਿ ਆਪਾਂ ਜੇ ਕਿਸੇ ਕੰਮ ਨੂੰ ਲੱਗੇ ਰਹੀਏ, ਹਿੰਮਤ ਨਾਲ ਕੰਮ ਕਰੀਏ ਤਾਂ ਆਪਾਂ ਆਪਣੀ ਮੰਜ਼ਿਲ ਜ਼ਰੂਰ ਪਾ ਲੈਂਦੇ ਹਾਂ। ਸੋ ਬਾਈ ਨੇ ਦਿਨ ਰਾਤ ਮਿਹਨਤ ਕੀਤੀ ਤੇ ਫਿਰ ਅੱਜ ਤੁਸੀਂ ਦੇਖਦੇ ਹੋ ਕਿ ਜਿਸ ਉਹ ਮਕਾਮ ਤੇ ਪਹੁੰਚੇ ਆ ਕਿ ਪੰਜਾਬੀ ਪੰਜਾਬ ਦੇ ਵਿੱਚ, ਪੰਜਾਬੀ ਇੰਡਸਟਰੀ ਵਿੱਚ ਉਹ ਇੱਕ ਰੌਕ ਸਟਾਰ ਦੇ ਨਾਮ ਨਾਲ ਜਾਣੇ ਜਾਂਦੇ ਆ। ਸੋ ਦੋਸਤੋ, ਉਹਨਾਂ ਦੀ ਆਪਾਂ ਮਿਊਜ਼ਿਕ ਕਰੀਅਰ ਬਾਰੇ ਹੁਣ ਆਪਾਂ ਗੱਲਬਾਤ ਕਰਦੇ ਹਾਂ। ਉਹਨਾਂ ਨੇ ਆਪਣਾ ਸਿੰਗਿੰਗ ਦਾ ਸਫ਼ਰ ਲਗਭਗ ਦੋ ਹਜ਼ਾਰ ਦੋ ਦੋ ਹਜ਼ਾਰ ਤਿੰਨ ਵਿੱਚ ਸ਼ੁਰੂ ਕੀਤਾ ਸੀ। ਉਹਨਾਂ ਦਾ ਜਿਹੜਾ ਫਸਟ ਸੁਪਰ ਹਿੱਟ ਗਾਣਾ ਰਿਹਾ ਸੀ ਉਹ ਸੀ ਫੁਲਕਾਰੀ। ਫੁਲਕਾਰੀ ਗਾਣੇ ਨੂੰ ਦਰਸ਼ਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ। ਉਹਨਾਂ ਦੀ ਐਲਬਮ ਦੇਸੀ ਰੌਕ ਸਟਾਰ ਜਿਹੜੀ ਦੋ ਹਜ਼ਾਰ ਦਸ ਵਿੱਚ ਸੁਪਰ ਡੂਪਰ ਹਿੱਟ ਰਹੀ, ਦਰਸ਼ਕਾਂ ਨੇ ਭਰਪੂਰ ਪਿਆਰ ਦਿੱਤਾ। ਇਸ ਤੋਂ ਬਿਨਾਂ ਉਹਨਾਂ ਨੇ ਹੋਰ ਜੋ ਉਹਨਾਂ ਦੀਆਂ ਐਲਬਮਸ ਆਈਆਂ ਉਹਦੇ ਵਿੱਚ ਨਸ਼ਾ, ਫੁਲਕਾਰੀ, ਫੁਲਕਾਰੀ to, gangster, Desi Rockstar, Desi Rockstar to, ਫਿਰ ਤਲਵਾਰ, ਮਾਈ ਟਾਈਮ ਟੂ ਸ਼ਾਈਨ, ਇਹ ਉਹਨਾਂ ਦੀਆਂ ਕੁਝ ਸੁਪਰ ਡੂਪਰ ਹਿੱਟ ਜਿਹੜੀਆਂ ਐਲਬਮਸ ਦੇ ਨੇਮ ਨੇ। ਇਸ ਤੋਂ ਬਿਨਾਂ ਦੋਸਤੋ ਆਪਾਂ ਉਹਨਾਂ ਦੇ ਹਿੱਟ songs ਤੇ ਵੀ ਇੱਕ ਝਾਤ ਮਾਰ ਲੈਂਦੇ ਹਾਂ। ਉਹਨਾਂ ਦਾ ਜਿੱਦਾਂ ਆਪਾਂ ਗੱਲ ਕੀਤੀ ਹੈ ਕਿ ਅੰਗਰੇਜ਼ੀ ਬੀਟ, ਅੰਗਰੇਜ਼ੀ ਬੀਟ ਜਿਹੜਾ ਦੋ ਹਜ਼ਾਰ ਬਾਰਾਂ ਵਿੱਚ ਆਇਆ ਸੀ, ਇਹ ਗਾਣੇ ਨੂੰ ਦਰਸ਼ਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ। ਇਹ ਹਨੀ ਸਿੰਘ ਨੇ ਇਸ ਵਿੱਚ ਰੈਪ ਕੀਤਾ ਸੀ, ਮਿਊਜ਼ਿਕ ਵਗੈਰਾ ਉਹਨਾਂ ਨੇ ਕੀਤਾ ਸੀ। ਸੋ ਦੋਸਤੋ, ਇਸ ਗਾਣੇ ਨੂੰ ਇੰਨਾ ਸਲਾਹਿਆ ਗਿਆ ਕਿ ਬਾਲੀਵੁੱਡ ਦੀ ਮੂਵੀ ਕਾਕਟੇਲ ਵਿੱਚ ਵੀ ਇਹ ਗਾਣਾ ਫੀਚਰਡ ਹੋਇਆ, ਉੱਥੇ ਵੀ ਸਾਰੇ ਬਾਲੀਵੁੱਡ ਵਿੱਚ ਇਸ ਨੂੰ ਬਹੁਤ ਸਲਾਹਿਆ ਗਿਆ। ਇਸ ਤੋਂ ਬਿਨਾਂ ਉਹਨਾਂ ਦਾ ਹੈਲੋ ਹੈਲੋ ਦੋ ਹਜ਼ਾਰ ਤੇਰਾਂ ਵਿੱਚ ਆਇਆ। ਜੇ ਆਪਾਂ ਉਹਨਾਂ ਦੇ ਹੋਰ ਕੁਝ ਹਿੱਟ ਗਾਣਿਆਂ ਦੀ ਗੱਲ ਕਰੀਏ, ਗੱਭਰੂ ਉਤਾਰਿਆ, ਰਾਜ ਕਰਦਾ, ਕਿੰਨੀ ਸੋਹਣੀ, ਅੰਗਰੇਜ਼ੀ ਬੀਟ, ਦੀ ਗੈਂਗਸਟਰ, ਹੈਲੋ ਹੈਲੋ, ਮੁਲਾਹਜ਼ੇਦਾਰੀਆਂ, ਸ਼ਟ ਅਪ, WhatsApp, ਕੱਚ ਵਾਲੀ ਕੰਧ, ਫੋਟੋ, ਜ਼ਾਲਮ ਸਰਕਾਰਾਂ, ਇਹ ਉਹਨਾਂ ਦੇ ਕਾਫੀ ਜਿਹੜੇ ਸੁਪਰ ਡੂਪਰ ਹਿੱਟ ਗਾਣੇ ਰਹੇ, ਉਹਨਾਂ ਦੀ ਆਪਾਂ ਗੱਲ ਕੀਤੀ। ਉਹਨਾਂ ਦੇ ਦੋਸਤੋ ਫਿਲਮੀ ਕਰੀਅਰ ਬਾਰੇ ਵੀ ਆਪਾਂ ਇੱਥੇ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਬਾਈ ਜੀ ਨੇ ਫਿਲਮਾਂ ਦੇ ਵਿੱਚ ਵੀ ਆਪਣਾ ਤੇ ਪੰਜਾਬੀ ਇੰਡਸਟਰੀ ਦਾ ਨਾਮ ਚਮਕਾਇਆ, ਕਿਉਂਕਿ ਉਹਨਾਂ ਨੇ ਕਾਫੀ ਸਾਰੀਆਂ ਸੁਪਰ ਡੂਪਰ ਹਿੱਟ ਪੰਜਾਬੀ ਫਿਲਮਾਂ ਪੰਜਾਬੀਆਂ ਦੀ ਝੋਲੀ ਪਾਈਆਂ। ਤਾਂ ਦੋਸਤੋ, ਉਹਨਾਂ ਦਾ ਕਰੀਅਰ ਸ਼ੁਰੂ ਹੋਇਆ ਸੀ ਦੋ ਹਜ਼ਾਰ ਦਸ ਵਿੱਚ। ਬਾਈ ਨੇ ਪਹਿਲੀ ਫਿਲਮ ਦੇ ਵਿੱਚ ਕੰਮ ਕੀਤਾ ਸੀ ਮੇਲ ਕਰਾ ਦੇ ਰੱਬਾ।
ਇਸ ਮੂਵੀ ਵਿੱਚ ਉਹਨਾਂ ਨੂੰ ਕਾਫੀ ਜ਼ਿਆਦਾ ਉਹਨਾਂ ਦੀ ਪਰਫਾਰਮੈਂਸ ਨੂੰ ਸਲਾਹਿਆ ਗਿਆ ਤੇ ਦਰਸ਼ਕਾਂ ਨੇ ਉਹਨਾਂ ਨੂੰ ਐਕਸੈਪਟ ਕੀਤਾ। ਫਿਰ ਇਸ ਤੋਂ ਬਾਅਦ ਜਿਹਨੇ ਮੇਰਾ ਦਿਲ ਲੁੱਟਿਆ, ਇਸ ਮੂਵੀ ਵਿੱਚ ਵੀ ਬਾਈ ਨੇ ਬਹੁਤ ਵਧੀਆ ਕੰਮ ਕੀਤਾ। ਫਿਰ ਕੈਰੀ ਔਨ ਜੱਟਾ, ਲੱਕੀ ਦੀ ਅਨਲੱਕੀ ਸਟੋਰੀ, ਫਿਰ ਸਿੰਘ ਵਰਸਿਸ ਕੌਰ, ਫਿਰ ਬੈਸਟ ਆਫ ਲੱਕ, ਭਾਜੀ ਇਨ ਪ੍ਰੋਬਲਮ, ਜੱਟ ਜੇਮਸ ਬੌਂਡ। ਫਿਰ ਬਾਈ ਦੀ ਲੌਕ ਮੂਵੀ ਆਈ ਹੈ ਦੋ ਹਜ਼ਾਰ ਸੋਲਾਂ 'ਚ, ਇਸ ਨੂੰ ਵੀ ਵਧੀਆ ਰਿਸਪੌਂਸ ਮਿਲਿਆ, ਕੈਪਟਨ। ਫਿਰ ਅੱਗੇ ਬਾਈ ਦੀ ਦੋ ਹਜ਼ਾਰ ਸਤਾਰਾਂ ਵਿੱਚ ਇੱਕ ਡਿਫਰੈਂਟ ਜਿਹਾ ਪ੍ਰੋਜੈਕਟ ਆ ਰਿਹਾ ਉਹਨਾਂ ਦਾ, ਮੰਜੇ ਬਿਸਤਰੇ ਮੂਵੀ ਦਾ ਨਾਮ ਆ, ਬੜਾ ਹੀ ਡਿਫਰੈਂਟ ਆ, ਦੇਖੋ ਇਸ ਵਿੱਚ ਕੀ ਹੁੰਦਾ। ਫਿਰ ਬਾਈ ਨੇ ਬਾਲੀਵੁੱਡ ਵਿੱਚ ਵੀ ਕੰਮ ਕੀਤਾ, ਉਹਨਾਂ ਨੇ ਗੈਸਟ ਅਪੀਅਰੈਂਸ ਦਿੱਤੀ ਸੀ ਧਰਮ ਸੰਕਟ ਮੇ, ਇਹ ਮੂਵੀ ਵਿੱਚ ਵੀ ਉਹਨਾਂ ਨੇ ਆਪਣਾ ਰੋਲ ਕੀਤਾ ਸੀ। ਇਸ ਤੋਂ ਬਿਨਾਂ ਉਹਨਾਂ ਦੀ ਜੋ ਬਾਲੀਵੁੱਡ ਡੈਬਿਊ ਮੂਵੀ ਆਈ ਸੀ, ਰੋਮਾਂਟਿਕ ਕਾਮੇਡੀ ਮੂਵੀ ਸੀ, ਉਹਦਾ ਨਾਮ ਸੀ ਸੈਕਿੰਡ ਹੈਂਡ ਹਸਬੈਂਡ। ਇਸ ਵਿੱਚ ਵੀ ਉਹਨਾਂ ਦਾ ਠੀਕ ਠਾਕ ਰਿਸਪੌਂਸ ਰਿਹਾ ਦਰਸ਼ਕਾਂ ਨੂੰ। ਦਰਸ਼ਕਾਂ ਨੇ ਜ਼ਿਆਦਾ ਤਾਂ ਨਹੀਂ ਮੂਵੀ ਨੂੰ ਸਲਾਹਿਆ, ਪਰ ਫਿਰ ਵੀ ਸੋ ਸੋ ਰਿਸਪੌਂਸ ਸੀ ਇਸ ਵਿੱਚ। ਸੋ ਦੋਸਤੋ, ਇਸ ਤੋਂ ਬਿਨਾਂ ਅਵਾਰਡਸ ਤੇ ਬਾਈ ਦੇ ਆਪਾਂ ਨਜ਼ਰ ਮਾਰ ਲੈਂਦੇ ਹਾਂ। ਬਾਈ ਜੀ ਨੇ ਲਗਭਗ ਤਿੰਨ ਪੀਟੀਸੀ ਪੰਜਾਬੀ ਫਿਲਮ ਅਵਾਰਡ ਜਿੱਤੇ, ਜੋ ਦੋ ਹਜ਼ਾਰ ਬਾਰਾਂ ਵਿੱਚ ਉਹਨਾਂ ਨੂੰ ਮਿਲਿਆ ਸੀ ਜਿਹਨੇ ਮੇਰਾ ਦਿਲ ਲੁੱਟਿਆ। ਇਸ ਵਿੱਚ ਉਹਨਾਂ ਦਾ ਜੋ ਬੈਸਟ ਐਕਟਰ ਦਾ ਅਵਾਰਡ ਸੀ, ਉਹ ਦਲਜੀਤ ਨਾਲ ਟਾਈ ਅਪ ਹੋਇਆ ਸੀ, ਦੋਨਾਂ ਨੂੰ ਮਤਲਬ ਕਿ ਕਾਮਨ ਅਵਾਰਡ ਮਿਲਿਆ ਸੀ ਇਹ। ਫਿਰ ਦੋ ਹਜ਼ਾਰ ਤੇਰਾਂ ਵਿੱਚ ਮਿਰਜ਼ਾ ਮਿਰਜ਼ਾ ਦੀ ਅਨਟੋਲਡ ਸਟੋਰੀ ਚ ਬਾਈ ਨੂੰ ਕ੍ਰਿਟਿਕਸ ਬੈਸਟ ਐਕਟਰ ਦਾ ਅਵਾਰਡ ਮਿਲਿਆ ਪੀਟੀਸੀ ਪੰਜਾਬੀ ਵੱਲੋਂ ਤੇ ਇਹਨਾਂ ਨੂੰ ਬੈਸਟ ਐਕਟਰ ਲਈ ਇਹ ਮੂਵੀ ਨੋਮੀਨੇਟਡ ਹੋਈ ਸੀ। ਦੋ ਹਜ਼ਾਰ ਪੰਦਰਾਂ ਵਿੱਚ ਜੱਟ ਜੇਮਸ ਬੌਂਡ ਲਈ ਬਾਈ ਨੂੰ ਬੈਸਟ ਐਕਟਰ ਦਾ ਅਵਾਰਡ ਮਿਲਿਆ। ਸੋ ਦੋਸਤੋ, ਇਹ ਉਹਨਾਂ ਦੇ ਕੁਝ ਅਵਾਰਡਸ ਬਾਰੇ ਆਪਾਂ ਗੱਲਬਾਤ ਕਰ ਲਈ। ਇਸ ਤੋਂ ਬਿਨਾ ਬਾਈ ਨੇ ਸੈਂਡਵਿਲ ਤੇ ਬਰਮਿੰਘਮ ਮੇਲਾ ਦੋ ਹਜ਼ਾਰ ਚੌਦਾਂ ਉੱਥੇ ਆਪਣੀ ਪਰਫਾਰਮੈਂਸ ਦਿੱਤੀ ਤੇ ਦਰਸ਼ਕਾਂ ਨੇ ਉਹਨਾਂ ਨੂੰ ਇਸ ਲਈ ਭਰਪੂਰ ਪਿਆਰ ਦਿੱਤਾ। ਦੋਸਤੋ, ਇਸ ਵੀਡੀਓ ਵਿੱਚ ਇੰਨਾ ਹੀ। ਬਾਈ ਦੇ ਜੀਵਨ ਬਾਰੇ ਜੋ ਆਪਾਂ ਨੂੰ ਜਾਣਕਾਰੀ ਸੀ, ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਮੈਨੂੰ ਉਮੀਦ ਹੈ, ਆਸ ਹੈ ਕਿ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਬਾਈ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਆ ਤਾਂ ਆਪਣੇ ਇਸ ਵੀਡੀਓ ਦੇ ਨੀਚੇ ਜਿਹੜਾ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਇੱਕ ਕਲਿੱਕ ਕਰਕੇ ਮੇਰਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਅੱਗੇ ਵੀ ਵਧੀਆ ਵਧੀਆ ਵੀਡੀਓ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗਾ। ਤੇ ਦੋਸਤੋ, ਹੋਰ ਵੀ ਜੇਕਰ ਤੁਹਾਡਾ ਕੋਈ ਸੁਝਾਅ ਹੋਵੇ ਜਾਂ ਤੁਹਾਡਾ ਕੋਈ ਕੁਐਸਚਨ ਹੋਵੇ ਤਾਂ ਤੁਸੀਂ ਉਹ ਕਮੈਂਟ ਬਾਕਸ ਵਿੱਚ ਜਾ ਕੇ ਆਪਣਾ ਸਵਾਲ ਜਵਾਬ ਜੋ ਵੀ ਹੈ ਕੁਛ ਵੀ ਉਹ ਦੱਸ ਸਕਦੇ ਹੋ। ਇਸ ਤੋਂ ਬਿਨਾਂ ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਇੱਕ ਨਵੀਂ ਗੱਲ ਵੀ ਸ਼ੇਅਰ ਕਰਨੀ ਕਿ ਜੇ ਮੇਰਾ ਕੋਈ ਵੀਰ ਭਰਾ ਕੋਈ ਵੀ ਟੈਲੈਂਟਡ ਸਿੰਗਰ ਹੋਵੇ, ਜੋ ਵਧੀਆ ਵਧੀਆ ਗਾਣੇ ਗਾਉਂਦਾ ਹੋਵੇ, ਤਾਂ ਉਹ Bolly Holly Baba at Gmail dot com ਤੇ ਆਪਣੀ ਜੋ ਵੀਡੀਓ ਕਲਿੱਪ ਹੈ ਉਹ ਸੈਂਡ ਕਰ ਸਕਦਾ ਹੈ। ਆਪਾਂ ਉਹਨਾਂ ਦੀ ਵੀਡੀਓ ਜਲਦੀ ਤੋਂ ਜਲਦੀ ਆਪਣੇ ਚੈਨਲ ਤੇ ਅਪਲੋਡ ਕਰਾਂਗੇ ਤਾਂ ਉਸ ਬੰਦੇ ਨੂੰ ਪ੍ਰਮੋਟ ਕਰਾਂਗੇ, ਕਿਉਂਕਿ ਮੇਰਾ ਇੱਕ ਸ਼ੁਰੂ ਤੋਂ ਹੀ ਇਸ ਤਰ੍ਹਾਂ ਦਾ ਨੇਚਰ ਹੈ ਕਿ ਜੋ ਬੰਦਾ ਟੈਲੈਂਟਡ ਹੈ ਆਪਾਂ ਉਸ ਦੀ ਵੱਧ ਤੋਂ ਵੱਧ ਹੈਲਪ ਕਰੀਏ। ਸੋ ਦੋਸਤੋ, ਤੁਸੀਂ ਮੈਨੂੰ ਆਪਣੀ ਕਲਿੱਪ ਭੇਜ ਸਕਦੇ ਹੋ ਤੇ ਆਪਾਂ ਜਲਦੀ ਤੋਂ ਜਲਦੀ ਉਹ ਚੈਨਲ ਤੇ ਅਪਲੋਡ ਕਰਾਂਗੇ। ਇਸ ਵੀਡੀਓ ਵਿੱਚ ਇੰਨਾ ਹੀ, ਇੰਨੇ ਸ਼ਬਦਾਂ ਨਾਲ ਇਜਾਜ਼ਤ ਮੰਗਦਾ, ਗਲਤੀ ਲਈ ਮਾਫੀ।
ਅੱਗੇ ਤੋਂ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਸਤਿ ਸ਼੍ਰੀ ਅਕਾਲ ਜੀ।